ਦੋਸਤੋ, ਘੋੜਾ ਇੱਕ ਬਹੁਤ ਖੂਬਸੂਰਤ ਜਾਨਵਰ ਹੈ ਜੋ ਸਦੀਆਂ ਤੋਂ ਮਨੁੱਖ ਦਾ ਸਾਥ ਦਿੰਦਾ ਆ ਰਿਹਾ ਹੈ। ਘੋੜੇ ਦੇ ਬਦੌਲਤ ਬਹੁਤ ਸਾਰੀਆਂ ਲੜਾਈਆਂ ਲੜੀਆਂ ਵੀ ਗਈਆਂ ਅਤੇ ਜਿੱਤੀਆਂ ਵੀ ਗਈਆਂ। ਪੰਜਾਬ ਵਿੱਚ ਅੱਜ ਕੱਲ੍ਹ ਨਵੇਂ ਨੌਜਵਾਨਾਂ ਨੂੰ ਘੋੜੇ ਰੱਖਣ ਦਾ ਬਹੁਤ ਸ਼ੌਂਕ ਵੱਧ ਰਿਹਾ। ਅੱਜ ਆਪਾਂ ਅਜਿਹੇ ਇਨਸਾਨ ਦੀ ਗੱਲ ਕਰ ਰਹੇ ਹਾਂ, ਬਾਈ ਦਲਜਿੰਦਰ ਸਿੰਘ ਸੰਧੂ, ਜੋ ਆਸਟ੍ਰੇਲੀਆ ਦੀ PR ਛੱਡ ਕੇ ਪੰਜਾਬ ਆ ਕੇ ਰਹਿਣ ਲੱਗੇ ਅਤੇ ਆਪਣੇ ਘੋੜੇ ਪਾਲਣ ਦੇ ਸ਼ੌਂਕ ਨੂੰ ਪੂਰਾ ਕੀਤਾ।
ਵੀ ਜਿਹੜੀਆਂ ਬਹੁਤੀਆਂ ਕਰੋੜਾਂ ਦੀਆਂ ਗੱਲਾਂ ਇਹਨਾਂ ਨੇ ਜਿਹੜੇ ਨਵੇਂ ਨੌਜਵਾਨ ਹੈ ਜਾਂ ਜੇ ਕੋਈ ਨਵਾਂ ਬੰਦਾ ਘੋੜਾ ਰੱਖਣਾ ਚਾਹੁੰਦਾ, ਇਹ ਉਹਦਾ ਸ਼ੌਂਕ ਮਾਰ ਦਿੰਦੇ ਆ।
ਹਾਂਜੀ। ਹਾਂਜੀ। ਹਾਂਜੀ,
ਬੰਦੇ ਨੂੰ ਨਸ਼ਾ ਹੀ ਵੱਖਰਾ ਹੈ ਘੋੜੇ ਤੇ ਚੜ੍ਹਨ ਦਾ, ਤਾਂ ਉਹਦੇ ਨਾਲ ਬੰਦਾ ਖੁਸ਼ ਰਹਿੰਦਾ।
ਸਹੀ ਹੈ ਜੀ।
ਤੇ ਅੱਜ ਦੀ ਰੇਟ ਦੇ ਵਿੱਚ ਤੁਹਾਡੇ ਕੋਲ ਪੈਸਾ ਜਿੰਨਾ ਮਰਜ਼ੀ ਹੋਵੇ, ਖੁਸ਼ੀ ਨਹੀਂ ਤੁਸੀਂ ਖਰੀਦ ਸਕਦੇ।
ਕੁਛ ਨਹੀਂ ਖਰੀਦ ਸਕਦੇ, ਬਿਲਕੁਲ ਸਹੀ ਗੱਲ।
ਇਹ ਘੋੜਾ ਇਹੋ ਜਿਹੀ ਚੀਜ਼ ਆ, ਸਾਰਾ ਪਰਿਵਾਰ ਹੀ ਪਾਲਦਾ।
ਪਾਲ।
ਸੁੰਮ ਵੀ ਬਣਾਉਂਦੇ ਆ ਜੇ 45 ਡਿਗਰੀ ਐਂਗਲ ਤੇ ਤਕਰੀਬਨ ਐਂ ਚਾਹੀਦਾ ਸੁੰਮ।
ਹਾਂਜੀ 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 ਹਾਂਜੀ
ਜੇ ਆਪਾਂ ਸੁੰਮ ਨੂੰ ਐਂ ਖੜਾ ਕਰ ਦਈਏ, ਉਹਦੇ ਨਾਲ ਘੋੜਾ 2 ਇੰਚ ਉੱਚਾ ਹੋ ਜਾਂਦਾ, ਪਰ ਉਹ ਗਾਮਚੀਆਂ ਤੇ ਉਹਦੇ ਜਿਹੜੇ ਜੋੜ ਹੈ, ਸਾਰੇ ਜੋੜਾਂ ਤੇ ਪ੍ਰੈਸ਼ਰ ਆਉਂਦਾ।
ਹਾਂਜੀ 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 ਹਾਂਜੀ
ਉਹਨਾਂ ਚੀਜ਼ਾਂ ਨਾਲ ਹੌਲੀ ਹੌਲੀ ਕਰਦੇ ਕਰਦੇ ਅਸੀਂ ਘੋੜਿਆਂ ਦੀਆਂ ਲੱਤਾਂ ਖਰਾਬ ਕਰ ਲਈਆਂ। ਜਦੋਂ ਮੈਂ ਛੋਟਾ ਬੱਚਾ ਵੀ ਸੀ, ਸਮਝ ਲਓ 5-7 ਸਾਲ ਦਾ, ਮੈਂ ਤਾਂ ਉਦੋਂ ਵੀ ਘੋੜਾ ਵੇਖ ਕੇ ਖੜ ਜਾਂਦਾ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਆਪਣੇ ਫਾਦਰ ਨੂੰ ਕਹਿੰਦਾ ਵੀ ਗੱਡੀ ਰੋਕੋ।
ਹਾਂਜੀ ਹਾਂਜੀ ਹਾਂਜੀ।
ਗੱਡੀ ਰੋਕ ਕੇ ਮੈਂ ਜਿੰਨੀ ਚਿਰ ਅੱਖਾਂ ਤੋਂ ਘੋੜਾ ਓਝਲ ਨਾ ਹੋ ਜਾਂਦਾ, ਮੈਂ ਵੇਖੀ ਜਾਂਦਾ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ 'ਚ। ਤੇ ਜਿਵੇਂ ਕਿ ਪਿਛਲੇ ਦਿਨ ਆਪਾਂ ਤੁਸੀਂ ਵੀਡੀਓ ਵੇਖੀ ਸੀਗੀ, ਆਪਾਂ ਤੁਹਾਨੂੰ ਕਿਹਾ ਵੀ ਸੀਗਾ ਉਦੋਂ ਵੀ ਇਹ ਵੀਡੀਓ ਅਧੂਰੀ ਹੈ, ਕਿਉਂਕਿ ਐ ਸੀ ਉਹ ਕੁਦਰਤੀ ਸਬੱਬ ਬਣ ਗਿਆ ਸੀ। ਬਾਈ ਜੀ ਵਰਗੇ ਸੰਧੂ ਸਾਹਿਬ ਆਏ ਹੋਏ ਸੀਗੇ ਜੀ ਉਦੋਂ ਅੱਡੇ ਤੇ, ਤੇ ਸਾਡੇ ਤੋਂ ਜਿੰਨੀ ਕੁ ਵੀਡੀਓ ਬਣੀ ਅਸੀਂ ਪਾਤੀ। ਤੇ ਤਾਂ ਕਰਕੇ ਸੋਚਿਆ ਸੀ ਵੀ ਐਤਵਾਰ ਦਾ ਦਿਨ ਬਾਈ ਜੀ ਫ੍ਰੀ ਹੋਣਗੇ, ਵੀ ਅਸੀਂ ਅੱਜ ਜਿਹੜੀ ਵੀਡੀਓ ਬਣਾਵਾਂਗੇ। ਤੇ ਅੱਜ ਆਪਾਂ ਬਾਈ ਜੀ ਨਾਲ ਖੁੱਲ੍ਹ ਕੇ ਗੱਲਾਂ ਬਾਤਾਂ ਕਰਾਂਗੇ ਤੇ ਪੁੱਛਾਂਗੇ ਬਾਈ ਜੀ ਤੋਂ ਕਦੋਂ ਬਾਈ ਜੀ ਨੂੰ ਇਹ ਸ਼ੌਂਕ ਪਿਆ ਤੇ ਕਿਹੜੀ ਨਸਲ ਦਾ ਪ੍ਰੋਪਰ ਘੋੜਾ, ਉਹਦੇ ਬਾਅਦ ਵੀ ਥੋੜੀ ਕਲੀਅਰ ਨਹੀਂ ਸੀਗੀ। ਤੇ ਅੱਜ ਆਪਾਂ ਬਾਈ ਜੀ ਨਾਲ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲੀ ਗੱਲ ਤੁਹਾਨੂੰ ਦੱਸ ਦਈਏ, ਬਾਈ ਜੀ ਦਾ ਪਿੰਡ ਹੈਗਾ ਜੀ ਤੱਪਾ ਖੇੜਾ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ। ਤੇ ਬਾਈ ਜੀ ਦਾ ਨਾਮ ਤੁਸੀਂ ਪਹਿਲਾਂ ਸੁਣ ਹੀ ਚੁੱਕੇ ਹੋ ਤੇ ਬਾਕੀ ਮੈਂ ਪਹਿਲਾਂ ਵੀ ਦੱਸਿਆ ਹੈਗਾ, ਬਾਈ ਦਲਜਿੰਦਰ ਸਿੰਘ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਜੀ ਆਇਆਂ ਨੂੰ ਬਾਈ ਜੀ, thank you very much.
ਤੇ ਹਾਂਜੀ ਹਾਂਜੀ ਬਾਈ ਜੀ। ਬਾਈ ਜੀ, ਤੁਹਾਡਾ ਘੋੜਾ ਉਧਰ ਮੈਂ ਵੇਖ ਕੇ ਵੀ ਸਾਰੇ ਜਦੋਂ ਆਪਾਂ ਅੱਡੇ ਤੇ ਵੀ ਆਏ ਤੁਸੀਂ ਵੀ ਆਸੇ-ਪਾਸੇ ਇਕੱਠੇ ਹੋ ਗਏ ਸੀ ਲੋਕ। ਆਪਣੇ ਥੋੜਾ ਜਿਹਾ ਹੁਣ ਲੋਕ ਘੱਟ ਰੱਖਦੇ ਆ ਤੇ ਪਤਾ ਨਹੀਂ ਕੀ ਗੱਲ ਹੈ। ਤੇ ਇਹ ਤੁਹਾਨੂੰ ਜਿਹੜਾ ਸ਼ੌਂਕ ਹੈ ਘੋੜੇ ਦਾ ਕਦੋਂ ਤੱਕ, ਕਿਹੜੀ ਉਮਰ 'ਚ ਪਿਆ ਸੀ, ਕੀ ਸਿਸਟਮ ਸੀ ਸਾਰਾ ਜੀ?
ਸ਼ੌਂਕ ਤਾਂ ਦਰਅਸਲ ਮੈਨੂੰ ਛੋਟੇ ਹੁੰਦੇ ਤੋਂ ਹੀ ਸੀ।
ਹਾਂਜੀ ਹਾਂਜੀ
ਜੋ ਮੈਂ ਛੋਟਾ ਬੱਚਾ ਵੀ ਸੀ, ਸਮਝ ਲਓ 5-7 ਸਾਲ ਦਾ, ਮੈਂ ਤਾਂ ਉਦੋਂ ਵੀ ਘੋੜਾ ਵੇਖ ਕੇ ਖੜ ਜਾਂਦਾ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਆਪਣੇ ਫਾਦਰ ਨੂੰ ਕਹਿੰਦਾ ਵੀ ਗੱਡੀ ਰੋਕੋ।
ਹਾਂਜੀ ਹਾਂਜੀ ਹਾਂਜੀ
ਗੱਡੀ ਰੋਕ ਕੇ ਮੈਂ ਜਿੰਨੀ ਚਿਰ ਅੱਖਾਂ ਤੋਂ ਘੋੜਾ ਓਝਲ ਨਾ ਹੋ ਜਾਂਦਾ, ਮੈਂ ਵੇਖੀ ਜਾਂਦਾ।
ਹਾਂਜੀ ਹਾਂਜੀ ਹਾਂਜੀ
ਮੈਨੂੰ ਇੰਨਾ ਸ਼ੌਂਕ ਸੀ, ਪਰ ਫਿਰ ਸ਼ਹਿਰ 'ਚ ਪੜ੍ਹਨ ਲੱਗ ਗਏ, ਇਸ ਕਰਕੇ ਚੰਡੀਗੜ੍ਹ ਚਲੇ ਗਏ ਸੀ, ਮੌਕਾ ਨਹੀਂ ਮਿਲਿਆ ਘੋੜਾ ਰੱਖਣ ਦਾ।
ਹਾਂਜੀ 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 ਹਾਂਜੀ। ਸੰਧੂ ਸਾਹਿਬ, ਸਭ ਤੋਂ ਮਤਲਬ ਪਹਿਲਾਂ ਘਰੇ ਤੁਸੀਂ ਲਿਆਂਦਾ ਘੋੜਾ ਕਿ ਪਹਿਲਾਂ ਫਾਦਰ ਸਾਹਿਬ ਵਰਗੇ ਅੰਕਲ ਵਰਗੇ ਵੀ ਲੈ ਕੇ ਆਏ ਸੀ?
ਤੇ ਪਹਿਲਾਂ ਘੋੜੀਆਂ ਹੁੰਦੀਆਂ ਸੀ, ਡੈਡੀ ਕੋਲੇ ਵੀ ਹੁੰਦੀਆਂ ਸੀ, ਫਿਰ ਵਿੱਚੋਂ ਕਈ ਸਾਲ ਨਹੀਂ ਰਹੀਆਂ।
ਹਾਂਜੀ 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 ਹਾਂਜੀ।
ਫਿਰ ਮੈਂ ਆਸਟ੍ਰੇਲੀਆ ਚਲਾ ਗਿਆ ਸੀ, ਮੈਨੂੰ PR ਮਿਲ ਗਈ ਸੀ 2006 'ਚ ਆਸਟ੍ਰੇਲੀਆ ਦੀ।
ਓਕੇ ਓਕੇ। ਹਾਂਜੀ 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 ਹਾਂਜੀ। Okay, very good.
ਫਿਰ ਮੈਂ 3 ਕੁ ਸਾਲ ਆਸਟ੍ਰੇਲੀਆ ਲਾਏ, ਮੈਂ ਵਾਪਸ ਆ ਗਿਆ ਉੱਥੋਂ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਫਿਰ ਮੈਂ ਪਿੰਡ ਆ ਕੇ ਰਹਿਣ ਲੱਗ ਗਿਆ ਪਿਛਲੇ 6-7 ਸਾਲ ਤੋਂ।
ਅੱਛਾ, ਇੱਥੇ ਹੀ ਆਉਣ ਤੋਂ ਬਾਅਦ ਗਏ ਨਹੀਂ?
ਹਾਂਜੀ, ਮੈਂ ਗਿਆ ਹੀ ਨਹੀਂ, ਮੈਂ 12-13 ਸਾਲ ਹੋ ਗਏ।
ਹਾਂਜੀ ਹਾਂਜੀ।
ਵਿੱਚੋਂ ਇੱਕ ਵਾਰੀ ਜਾਣਾ ਪਿਆ ਸੀ, ਅਨਫੋਰਚੂਨੇਟਲੀ ਮੇਰੇ ਵੱਡੇ ਬ੍ਰਦਰ ਉਹ ਨਹੀਂ ਰਹੇ 2023 ਨਵੰਬਰ ਦੇ ਵਿੱਚ।
ਓਕੇ ਓਕੇ ਓਕੇ। ਹਾਂਜੀ ਹਾਂਜੀ ਹਾਂਜੀ। ਓਕੇ, ਬਹੁਤ ਮਾੜਾ ਹੋਇਆ ਜੀ।
ਤੇ ਬਸ ਅਦਰਵਾਈਜ਼ ਆਪਾਂ ਨੂੰ ਤਾਂ ਪੰਜਾਬ ਦੀ ਇਸ ਮਿੱਟੀ ਦੀ, ਇਸ ਧਰਤੀ ਦੀ ਖਿੱਚ ਇੰਨੀ ਕੁ ਜ਼ਿਆਦਾ ਹੈ ਵੀ ਮੈਨੂੰ ਨਹੀਂ ਕਦੇ ਲੋੜ ਮਹਿਸੂਸ ਹੋਈ ਵੀ ਮੈਂ ਆਸਟ੍ਰੇਲੀਆ ਜਾਵਾਂ ਜਾਂ ਕਿਤੇ ਹੋਰ ਜਾਵਾਂ।
ਹਾਂਜੀ ਹਾਂਜੀ ਹਾਂਜੀ
ਮੇਰੇ ਫਰੈਂਡਸ ਹੈਗੇ ਆ, ਯਾਰ ਦੋਸਤ ਬੁਲਾਉਂਦੇ ਵੀ ਰਹਿੰਦੇ ਆ, ਪਿਆਰ ਵੀ ਬਹੁਤ ਕਰਦੇ ਆ, ਪਰ ਮੈਂ ਉਹਨਾਂ ਨੂੰ ਕਹਿੰਦਾ ਤੁਸੀਂ ਮੇਰੇ ਕੋਲੇ ਆ ਜਾਓ, ਵੀ ਮੈਂ ਤਾਂ ਨਹੀਂ ਆਉਂਦਾ।
ਹਾਂਜੀ ਹਾਂਜੀ ਹਾਂਜੀ। ਸਹੀ ਹੈ। ਤੇ ਇਹ ਜੀ ਘੋੜਾ ਜਿਹੜਾ ਜੀ, ਇਹ ਆਪਾਂ ਕਿਹੜੇ ਸੰਨ ਚ ਲੈ ਕੇ ਆਏ ਸੀਗੇ ਜੀ ਇੱਥੇ ਪਿੰਡ ਜੀ?
ਇਹ ਆਪਾਂ ਨੂੰ 5 ਸਾਲ ਹੋ ਗਏ ਜੀ।
5 ਸਾਲ ਹੋ ਗਏ ਜੀ।
ਉਦੋਂ ਕਰੋਨਾ ਸ਼ੁਰੂ ਹੋਣਾ ਹੀ ਸੀ, ਉਦੋਂ ਪਹਿਲਾਂ ਇਹ ਵਛੇਰਾ ਸੀ, ਬੱਚਾ ਸੀ 8-9 ਮਹੀਨਿਆਂ ਦਾ।
ਅੱਛਾ, ਉਦੋਂ ਪਹਿਲਾਂ ਲਿਆਂਦਾ। ਹਾਂਜੀ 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 ਹਾਂਜੀ
ਤੇ ਮੁਕਤਸਰ ਤੋਂ Sardar Sarbarinder Singh Sidhu, Sidhu model stud farm ਹੈ ਜੀ, ਡਾਕਟਰ ਕੇਹਰ ਸਿੰਘ ਕੇ ਵੱਜਦੇ, ਉਹਨਾਂ ਤੋਂ ਹਾਂਜੀ ਲੈ ਲਿਆ ਸੀ ਵਛੇਰਾ।
ਹਾਂਜੀ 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 ਹਾਂਜੀ। ਤੇ ਇਹ ਸੰਧੂ ਸਾਹਿਬ, ਜੇ ਇਹਦੀ ਆਪਾਂ ਨਸਲ ਦੀ ਗੱਲ ਕਰੀਏ, ਇਹ ਕਿਹੜੀ ਨਸਲ ਹੈ ਜੀ?
ਇਹ ਮਾਰਵਾੜੀ ਨਸਲ ਹੈ ਜੀ, ਤੇ ਮਾਰਵਾੜੀ ਨਸਲ ਚੋਂ ਇਹਦਾ ਦਾਦਾ ਰਤਨਾਕਰ ਹੈ ਜੀ, ਇਹਦਾ ਪਿਓ ਰਤਨਾਕਰ ਦਾ ਬੱਚਾ ਨਵਾਬ।
ਹਾਂਜੀ। ਫੈਮਿਲੀ ਕਿਹੜੀ ਹੈ ਜੀ ਇਹਦੀ? ਹਾਂਜੀ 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 ਹਾਂਜੀ
ਹਾਂਜੀ, ਮਾਂ ਇਹਦੀ ਕਾਟੋ ਹੈ, ਉਹ ਮਲਟੀਪਲ horse ਸ਼ੋਜ਼ 'ਚ ਚੈਂਪੀਅਨ ਹੈ।
ਹਾਂਜੀ ਹਾਂਜੀ ਹਾਂਜੀ। ਵੈਰੀ ਗੁੱਡ।
ਉਹ ਜੋਧਪੁਰ 'ਚ ਵੀ ਚੈਂਪੀਅਨ ਆਈ ਸੀ ਕਾਟੋ, ਤੇ ਮੁਕਤਸਰ ਦੇ ਵਿੱਚ ਵੀ ਕਾਟੋ ਚੈਂਪੀਅਨ ਆਈ ਸੀ।
ਓਕੇ ਓਕੇ। ਹਾਂਜੀ ਹਾਂਜੀ।
ਬਹੁਤ ਚੰਗੀ ਘੋੜੀ ਸੀ। ਤੇ
ਤੇ ਇੱਕ ਜੀ ਮਤਲਬ ਇਹ ਹੁਣ ਮੀਟਿੰਗ ਵਾਸਤੇ ਵੀ ਰੈਡੀ ਹੈ ਜੀ ਜਮਾ ਬਿਲਕੁਲ?
ਹਾਂਜੀ, ਇਹ ਤਕਰੀਬਨ 16-17 ਘੋੜੀਆਂ ਕਵਰ ਕਰ ਚੁੱਕਿਆ, ਤੇ ਅੱਜ ਆ ਜਾਣੀ ਜਾਂ ਕੱਲ੍ਹ ਆ ਜਾਣੇ ਦੇ 3 ਬੱਚੇ ਅਗਲੇ 3-4 ਦਿਨਾਂ 'ਚ ਐਕਸਪੈਕਟਡ ਹੈ, ਕਿਉਂਕਿ 11.5 ਮਹੀਨਿਆਂ ਤੋਂ ਉੱਤੇ ਹੋ ਗਏ, ਓਵਰ ਡਿਊ ਹੈ ਘੋੜੀਆਂ ਹੁਣ।
ਹਾਂਜੀ। ਓਕੇ। ਚਲੋ ਵਧੀਆ। ਹਾਂਜੀ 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 ਹਾਂਜੀ।
ਤੇ 4 ਬੱਚੇ ਦੇ ਆ ਚੁੱਕੇ ਆ, ਬਾਕੀ ਗੱਭਣ ਹੈ 6-7 ਘੋੜੀਆਂ ਇਸ ਤੋਂ।
ਓਕੇ ਓਕੇ ਜੀ।
ਹਾਂਜੀ,
ਅੱਛਾ ਬਾਈ ਜੀ, ਜਿਹੜਾ ਤੁਸੀਂ ਜਿਵੇਂ ਇੱਕ ਤਾਂ ਆਪਣੇ ਘੋੜਾ ਹੈਗਾ, ਹੋਰ ਵੀ ਰੱਖੀਆਂ ਘੋੜੀਆਂ ਜੀ?
ਮੇਰੇ ਕੋਲ ਪਹਿਲਾਂ ਸ਼ਾਨਦਾਰ ਦਾ ਬੱਚਾ ਸੀ, ਉਹ ਫਰੀਦਕੋਟ ਦੇ ਵਿੱਚ ਫਸਟ ਆਇਆ ਸੀ।
ਹਾਂਜੀ। ਓਕੇ।
ਮਿਰਜ਼ਾ ਬਹੁਤ ਚੰਗਾ ਤੇ ਮਜ਼ਬੂਤ ਸਟੈਲੀਅਨ ਸੀ ਰਾਈਡ ਕਰਨ ਨੂੰ, ਵੈਸੇ ਵੀ ਬੜਾ ਸੁਨੱਖਾ ਤੇ ਚੰਗਾ ਘੋੜਾ ਸੀ।
ਹਾਂਜੀ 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 ਹਾਂਜੀ
ਫਿਰ ਜਿਵੇਂ ਜਿਵੇਂ ਦੋ ਨਰ ਹੋ ਗਏ ਇੱਕ ਘਰ 'ਚ ਤੇ ਆਪਸ 'ਚ ਭਿੜਨ ਲੱਗ ਪਏ, ਤੇ ਫਿਰ ਮੈਂ ਸਹੌਲੀ ਪਿੰਡ ਹੈ ਲੁਧਿਆਣੇ ਨੇੜੇ, ਬਾਈ ਹਨੀ ਵਿਰਕ ਹੈ, ਸਾਰੇ ਘੋੜਿਆਂ ਵਾਲੇ ਜਾਣਦੇ ਹੀ ਆ ਉਹਨਾਂ ਨੂੰ, ਤੇ ਉਹ ਮੇਰੇ ਤੋਂ ਲੈ ਗਏ ਸੀ ਮਿਰਜ਼ੇ ਨੂੰ।
ਹਾਂਜੀ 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 ਹਾਂਜੀ। ਓਕੇ ਓਕੇ ਓਕੇ।
ਹਾਂਜੀ,
ਇੱਕ ਬਾਈ ਜੀ, ਆਪਾਂ ਅਕਸਰ ਹੀ ਗੱਲ ਸੁਣਦੇ ਆ ਵੀ ਜਿਹੜੇ ਅੱਜ ਕੱਲ੍ਹ ਦੇ ਘੋੜੇ ਆ ਵੀ ਉਹ ਨਾ ਮਤਲਬ ਜਿਵੇਂ ਨਹੀਂ ਆਪਾਂ ਕਹਿੰਦੇ ਵੀ ਇਕੱਲੇ ਖਾਨਦਾਨ ਕਰਕੇ, ਸ਼ਾਹੀ ਕਰਕੇ, ਸ਼ਾਹੀ ਜੇ ਘੋੜੇ ਆ ਵੀ ਉਹਨਾਂ ਦੀ ਲੱਤਾਂ ਲੁੱਤ ਚੋਂ ਨਹੀਂ ਜਾਨ ਨਹੀਂ ਰਹਿੰਦੀ, ਗੱਲ ਸੱਚੀ ਹੈ ਕਿ ਝੂਠੀ ਹੈ ਬਾਈ ਜੀ?
ਹਾਂਜੀ, ਕਾਫੀ ਹੱਦ ਤੱਕ ਜੇ ਤੁਸੀਂ ਪਾਰਖੂ ਹੋਵੋ ਜਾਂ ਘੋੜੇ ਰੱਖਦੇ ਆਏ ਹੋ, ਤੁਸੀਂ ਰੱਖਦੇ ਆਏ ਹੋਵੋ ਪਿਛਲੇ ਕੁਝ ਸਮੇਂ ਤੋਂ, ਤਾਂ ਤੁਹਾਨੂੰ ਇਹ ਮਹਿਸੂਸ ਹੋਊਗਾ ਜ਼ਰੂਰ ਵੀ ਘੋੜੇ ਜਿਹੜੇ ਨਾ ਹਾਈਟ ਜ਼ਿਆਦਾ ਲੰਬੀ ਕਰਨ ਦੇ ਚੱਕਰ 'ਚ ਤੇ ਉਹ ਆਰਟੀਫਿਸ਼ਲੀ ਜਿਵੇਂ ਕੁਝ ਹਾਰਮੋਨਸ ਵੀ ਯੂਜ਼ ਕਰ ਲੈਂਦੇ ਆ ਤੇ ਕੁਝ ਇਹੋ ਜਿਹੀ ਡਾਈਟ ਵਗੈਰਾ ਵੀ ਪਾਉਂਦੇ ਆ।
ਹਾਂਜੀ। ਹਾਂਜੀ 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 ਬਾਈ। ਹਾਂਜੀ ਹਾਂਜੀ
ਉਹ ਹੁੰਦਾ ਕੀ ਹੈ ਵੀ ਉਹ ਗਾਮਚੀਆਂ ਜ਼ਿਆਦਾ ਵੱਡੀਆਂ, ਪੈਰ ਜਿਹੜੇ ਆ ਪੈਰ ਕਮਜ਼ੋਰ ਘੋੜੇ ਦੇ, ਲੱਤਾਂ ਕਮਜ਼ੋਰ।
ਹਾਂਜੀ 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 ਹਾਂਜੀ
ਫਿਰ ਜਿਹੜਾ ਸੁੰਮ ਵੀ ਬਣਾਉਂਦੇ ਆ ਜੀ 45 ਡਿਗਰੀ ਐਂਗਲ ਤੇ ਤਕਰੀਬਨ ਐਂ ਚਾਹੀਦਾ ਸੁੰਮ।
ਹਾਂਜੀ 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 ਹਾਂਜੀ
ਜੇ ਆਪਾਂ ਸੁੰਮ ਨੂੰ ਐਂ ਖੜਾ ਕਰ ਦਈਏ, ਉਹਦੇ ਨਾਲ ਘੋੜਾ 2 ਇੰਚ ਉੱਚਾ ਹੋ ਜਾਂਦਾ, ਪਰ ਉਹ ਗਾਮਚੀਆਂ ਤੇ ਉਹਦੇ ਜਿਹੜੇ ਜੋੜ ਹੈ, ਸਾਰੇ ਜੋੜਾਂ ਤੇ ਪ੍ਰੈਸ਼ਰ ਆਉਂਦਾ।
ਹਾਂਜੀ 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 ਹਾਂਜੀ
ਉਹਨਾਂ ਚੀਜ਼ਾਂ ਨਾਲ ਹੌਲੀ ਹੌਲੀ ਕਰਦੇ ਕਰਦੇ ਅਸੀਂ ਘੋੜਿਆਂ ਦੀਆਂ ਲੱਤਾਂ ਖਰਾਬ ਕਰ ਲਈਆਂ।
ਹਾਂਜੀ ਹਾਂਜੀ ਬਿਲਕੁਲ ਜੀ।
ਜਿਵੇਂ ਹੁਣ ਇਹ ਘੋੜਾ, ਇਸ ਤੇ ਮੈਂ ਰੈਗੂਲਰਲੀ ਰਾਈਡ ਕਰਦਾ। ਤੁਸੀਂ ਇਹਦੇ ਪੈਰਾਂ ਦੀ ਗਾਮਚੀ ਦੇਖੋ, ਇਹਦਾ ਹੂਫ ਸਹੀ ਐਂਗਲ ਤੇ ਬਣਿਆ ਤੇ ਇਹਨੂੰ ਕੋਈ ਇਹੋ ਜਿਹੀ ਮੈਂ ਐਕਸਟਰਾ ਕੁਛ ਨਹੀਂ ਡਾਈਟ ਡੂਇਟ ਉਹੋ ਜਿਹੀ ਪਾਈ ਵੀ ਇਹ ਲੰਬਾ ਹੋ ਜੇ, ਵੱਡਾ ਹੋ ਜੇ।
ਹਾਂ, ਸਹੀ ਹੈ ਜੀ। ਹਾਂਜੀ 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 ਹਾਂਜੀ
ਇਹ ਤਾਂ ਜੈਨੇਟਿਕਲੀ ਜੇ ਸੇਵਾ ਹੈ, ਘੋੜਾ ਖੁਸ਼ ਰਹਿੰਦਾ ਬੇਸਿਕਲੀ, ਤਾਂ ਉਹਨੇ ਗਰੋਥ ਕਰੀ ਜਾਣੀ ਹੁੰਦੀ ਹੈ।
ਹਾਂਜੀ ਹਾਂਜੀ
ਘੋੜਾ 7 ਸਾਲ ਤਾਈਂ ਗਰੋ ਕਰਦਾ।
ਹਾਂਜੀ ਹਾਂਜੀ ਹਾਂਜੀ
ਤੇ ਅੱਜ ਕੱਲ੍ਹ ਇਹ ਵੀ ਬੜਾ ਟ੍ਰੈਂਡ ਹੈ ਵੀ ਘੋੜਾ ਦੁੱਧ ਦੰਦਾ ਤੇ ਘੋੜਾ ਐਡਾ ਉੱਚਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ
ਘੋੜੇ ਦਾ ਮਕਸਦ ਨਹੀਂ ਹੁੰਦਾ ਵੀ ਘੋੜਾ ਜੇ 72 ਮਹੀਨਿਆਂ ਤਾਈਂ ਘੋੜੇ ਦੀ ਗਰੋਥ ਹੁੰਦੀ ਹੈ, ਬਾਹਰੋਂ ਛੀਕਾ 72 6 ਸਾਲ, ਉਦੋਂ ਬਾਅਦ 1 ਸਾਲ ਹੋਰ ਲੈ ਲੈਣ ਜਾਂਦਾ ਪੂਰੀ ਮੈਚੁਰਿਟੀ ਚ ਆਉਣ ਲੱਗਿਆ।
ਹਾਂਜੀ ਹਾਂਜੀ।
ਜੇ ਆਪਾਂ ਇਹਨੂੰ ਫੈਮਿਲੀ ਮੈਂਬਰ ਸਮਝੀਏ ਤਾਂ ਇਹ ਹਮੇਸ਼ਾ ਵਫਾ ਕਰਦਾ ਜੇ ਤੁਸੀਂ ਇਹਦੀ ਇਮਾਨਦਾਰੀ ਨਾਲ ਸੇਵਾ ਕਰੋ।
ਹਾਂ, ਬਿਲਕੁਲ ਜੀ।
ਹਾਂਜੀ।
ਮੈਂ ਤੁਹਾਡੇ ਤੋਂ ਇਹ ਸਵਾਲ ਪੁੱਛਣਾ ਵੀ ਸੀਗਾ, ਚਲੋ ਤੁਸੀਂ ਆਪ ਹੀ ਦੱਸਤਾ। ਤੇ ਉਹ ਇਹਦੀ ਹਾਈਟ ਕਿੰਨੀ ਹੈ ਇਸ ਘੋੜੇ ਦੀ ਆਪਣੀ ਦੀ ਜੀ?
ਇਹਦੀ ਹਾਈਟ ਜੀ ਮੈਂ ਤਾਂ ਜੇ ਕਵਰਿੰਗ ਕਰਾਉਣ ਕਈ ਜਣੇ ਆਉਂਦੇ ਆ ਤੇ ਉਹਨਾਂ ਨੂੰ ਕਹਿੰਦਾ ਤੁਸੀਂ ਆਪ ਫੀਤਾ ਲਾ ਕੇ ਮਿਣ ਲਓ, ਕਿਉਂਕਿ ਇਹ ਘੋੜਾ ਵਾਕਈ 66 ਇੰਚ ਤੋਂ ਉੱਤੇ ਹੈ, ਖੁੱਲਾ ਡੁੱਲਾ।
ਹਾਂਜੀ। ਹਾਂ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ
ਹੁਣ ਤਾਂ ਮੈਂ ਇਹਨੂੰ 6 ਮਹੀਨੇ ਹੋ ਗਏ ਮਿਣਿਆ ਵੀ ਨਹੀਂ, ਸ਼ਾਇਦ 66.5 ਜਾਂ 67.75 ਹੋਵੇ।
ਹਾਂਜੀ ਹਾਂਜੀ। ਇਸ ਕੰਮ 'ਚ ਵੀ ਓਹਲਾ ਕਰਦੇ ਆ ਜੀ ਕਈ ਵੀ।
ਹਾਂ, ਬਹੁਤ ਜ਼ਿਆਦਾ ਜੀ।
ਹਾਂ।
ਹੁਣ ਇਹਦੇ ਸੁੰਮ ਦੇਖੋ ਜੀ, ਤੁਸੀਂ ਜੇ ਕੈਮਰਾ ਲਾਓ ਇਹਦੇ ਘੋੜੇ ਦੇ ਸੁੰਮ ਦੇਖੋ, ਇਹ ਸਹੀ ਬਣੇ ਹੋਏ।
ਹਾਂਜੀ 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 ਹਾਂਜੀ।
ਜੇ ਇਹਦੇ ਸੁੰਮ ਆਪਾਂ ਖੜੇ ਸੁੰਮ ਬਣਾ ਦਈਏ, 2 ਇੰਚ ਹੋਰ ਉੱਚਾ ਹੋ ਜੂ, ਫਿਰ ਹੋ ਜੂਗਾ ਘੋੜਾ 68 ਇੰਚ ਕਾ, ਫਿਰ ਇਹ ਇਤਨੇ ਕਰੋੜ ਕਾ।
ਹਾਂ ਹਾਂ
ਤੇ ਉਹ ਸਾਰੀਆਂ ਗੱਲਾਂ ਮੈਨੂੰ ਚੰਗੀਆਂ ਨਹੀਂ ਲੱਗਦੀਆਂ।
ਹਾਂ। ਮੈਂ ਤੁਹਾਡੇ ਨਾਲ ਉਹ ਗੱਲ ਵੀ ਕਰਨੀ ਸੀ ਬਾਈ ਜੀ ਵੀ ਆਪਾਂ ਅਕਸਰ ਹੀ ਸੁਣਦੇ ਹੁੰਦੇ ਆ ਵੀ, ਜਾਂ ਸੱਚੀ ਗੱਲ ਆਪਾਂ ਨੂੰ ਤਾਂ ਪਤਾ ਨਹੀਂ, ਤੁਹਾਨੂੰ ਵੱਧ ਨੌਲੇਜ ਹੋਊਗੀ ਇਸ ਕੰਮ ਦੀ ਜੀ, ਵੀ ਸੱਚੀ ਘੋੜੇ ਕਰੋੜਾਂ ਦੇ ਹੁੰਦੇ ਆ ਕਿ ਅਫਵਾਹਾਂ ਬਣਾਈਆਂ ਜਾਂਦੀਆਂ?
ਹਾਂਜੀ ਹਾਂਜੀ ਹਾਂਜੀ।
ਇਹ ਗੱਲਾਂ ਸੱਚੀਆਂ ਕਿ ਝੂਠੀਆਂ ਜੀ?
ਇਹ ਮੈਂ ਤਾਂ ਇੰਨਾ ਕੁ ਕਹਿ ਸਕਦਾ ਵੀ ਜਿਹੜੀਆਂ ਬਹੁਤੀਆਂ ਕਰੋੜਾਂ ਦੀਆਂ ਗੱਲਾਂ ਇਹਨਾਂ ਨੇ ਜਿਹੜੇ ਨਵੇਂ ਨੌਜਵਾਨ ਹੈ ਜਾਂ ਜੇ ਕੋਈ ਨਵਾਂ ਬੰਦਾ ਘੋੜਾ ਰੱਖਣਾ ਚਾਹੁੰਦਾ, ਇਹ ਉਹਦਾ ਸ਼ੌਂਕ ਮਾਰ ਦਿੰਦੇ ਆ।
ਹਾਂਜੀ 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 ਹਾਂਜੀ। ਹਾਂ, ਡਰ ਜਾਂਦਾ ਬੰਦਾ ਜੀ।
ਇਹ ਗੱਲਾਂ ਡਿਸਕਰੇਜ ਕਰਦੀਆਂ। ਹਾਂਜੀ। ਤੇ ਇਹ ਜਿਹੜੀਆਂ ਚੀਜ਼ਾਂ ਨਾ ਵੀ ਜੇ ਹੁਣ ਕੋਈ ਚੀਜ਼ ਆਪਣੀ ਹੈਸੀਅਤ ਤੋਂ ਜਾਂ ਆਪਣੀ ਅਫੋਰਡੇਬਿਲਿਟੀ ਤੋਂ ਬਾਹਰ ਹੋ ਗਈ, ਆਪਾਂ ਉਹਨੂੰ ਘਰੇ ਕਿਵੇਂ ਲਿਆਵਾਂਗੇ?
ਹਾਂਜੀ ਨਹੀਂ, ਉਹੀ ਤਾਂ ਗੱਲ ਆ, ਸਹੀ ਗੱਲ ਹੈ ਜੀ।
ਜੇ ਹੁਣ ਕੋਈ ਘੋੜਾ ਹੈ ਜਾਂ ਘੋੜੀ ਹੈ, ਮੈਂ ਕਹਾਂ ਜੀ ਕਰੋੜ, 2 ਕਰੋੜ, 5 ਕਰੋੜ, ਐਸੇ ਕਰੋੜ, ਵੈਸੇ ਕਰੋੜ। ਇੱਕ ਜ਼ਿਮੀਂਦਾਰ ਆ ਆਪਾਂ, ਦਸਾਂ ਨੌਆਂ ਦੀ ਕਿਰਤ ਕਰਕੇ ਆਪਾਂ ਰੋਟੀ ਖਾਣ ਵਾਲੇ ਬੰਦੇ ਆ।
ਸਹੀ ਗੱਲ ਹੈ ਜੀ। ਬਿਲਕੁਲ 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 ਬਾਈ ਜੀ,
ਆਪਾਂ ਇਹਨਾਂ ਦੀ ਸੇਵਾ ਕਰਦੇ ਆ, ਚੰਗਾ ਜਾਨਵਰ ਤਿਆਰ ਹੋ ਜੇ, ਪਰ ਮਹਾਰਾਜ ਕਿਰਪਾ ਕਰਦਾ, ਵਫਾ ਕਰਦਾ, ਤੇ ਉਹ ਜਾਨਵਰ ਦੀ ਕੀਮਤ ਬਣ ਜਾਂਦੀ ਹੈ। ਪਰ ਜਿਹੜਾ ਬਹੁਤ ਜ਼ਿਆਦਾ ਉਹ ਪੈਸਿਆਂ ਦਾ ਚੱਲਣ, ਇਹ ਇਤਨੇ ਕਰੋੜ ਕਾ, ਇਹ ਇਤਨਾ ਬੜਾ, ਇਹ ਮਤਲਬ ਡਰਾਮੇਬਾਜ਼ੀ ਇੰਨੀ ਹੋ ਗਈ ਵੀ ਜਿਹੜਾ ਇੱਕ ਸਧਾਰਨ ਜਿਹੜਾ ਆਪਣਾ ਕਹਿੰਦੇ ਵੀ ਇਨਸਾਨ ਦਾ ਸਭ ਤੋਂ ਚੰਗਾ ਮਿੱਤਰ ਹੈ, ਵਫਾਦਾਰ ਹੈ ਇਹ।
ਬਿਲਕੁਲ ਬਿਲਕੁਲ ਜੀ। ਹਾਂ, ਬਾਹਲੀ। ਬਿਲਕੁਲ ਜੀ, ਬਿਲਕੁਲ ਜੀ।
ਇੱਕ ਵਫਾਦਾਰ ਜਿਵੇਂ ਪਿਆਰਾ ਬੱਚਾ ਹੁੰਦਾ ਹੈ, ਐਂ ਰਹਿੰਦਾ ਘਰੇ।
ਇੱਕ ਬਾਈ ਜੀ ਘੋੜੇ ਦੀ ਐਕਸਰਸਾਈਜ਼ ਮਤਲਬ ਉਹਦੇ ਬਾਰੇ ਦੱਸੋ ਵੀ ਕਿਹੜੀ ਹੁੰਦੀ ਹੈ, ਵੀ ਕਿਹੜੀ ਕਰਾਉਣੀ ਚਾਹੀਦੀ ਹੈ, ਤੇ ਇੱਕ ਜਿਵੇਂ ਮੌਸਮ ਬਦਲਦਾ ਇਹਦੀ ਖੁਰਾਕ ਆਪਾਂ ਕੀ ਦਿੰਦੇ ਹਾਂ, ਮੌਸਮ ਹਿਸਾਬ ਨਾਲ ਇਹ ਚੀਜ਼ਾਂ ਬਦਲਣੀਆਂ ਪੈਂਦੀਆਂ, ਕੀ ਸਿਸਟਮ ਹੁੰਦਾ ਜੀ ਸਾਰਾ?
ਦੇਖੋ, ਖੁਰਾਕ ਦੀ ਗੱਲ ਹੈ ਤਾਂ ਜਿਹੜਾ ਮੌਸਮ ਦਾ ਅਨਾਜ ਹੈ ਉਹ ਪਾਓ ਇਹਨੂੰ।
ਹਾਂਜੀ।
ਜਿਵੇਂ ਗਰਮੀ ਆਉਂਦੀ ਹੈ, ਇਹਨੂੰ ਜੌਂ ਪਾਓ, ਭਿੱਜੇ ਛੋਲੇ ਪਾ ਦਿਓ, ਛੋਲੇ ਭਿਉਂ ਕੇ ਪਾ ਦਿੰਦਾ ਮੈਂ, ਇਹ ਨਰਮ ਪੈ ਜਾਂਦੇ ਆ, ਫੁੱਲ ਜਾਂਦੇ ਆ, ਗਰਮ ਨਹੀਂ ਰਹਿੰਦੇ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ।
ਤੇ ਜਿਹੜਾ ਵੀ ਪ੍ਰੋਟੀਨ ਆਪਾਂ ਇਹਨੂੰ ਸਿੱਧੇ ਰਾਅ ਫਾਰਮ ਦੇ ਵਿੱਚ ਦਿੰਦੇ ਆ, ਗਰਮੀਆਂ ਦੇ ਵਿੱਚ ਪ੍ਰੋਟੀਨ ਗਰਮ ਹੁੰਦਾ, ਥੋੜ੍ਹਾ ਜਿਹਾ ਔਖਾ ਹੁੰਦਾ ਡਾਈਜੈਸਟ ਕਰਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਜੋ ਪ੍ਰੋਟੀਨ ਦੇਣਾ ਤੁਸੀਂ ਉਹਨੂੰ ਇਸ ਹਿਸਾਬ ਨਾਲ ਦਿਓ ਵੀ ਈਜ਼ੀਲੀ ਡਾਈਜੈਸਟੇਬਲ ਹੋਵੇ।
ਬਿਲਕੁਲ ਜੀ।
ਤੇ ਇਹਨੂੰ ਹਾਈਡਰੇਟਿਡ ਰੱਖੋ, ਮਤਲਬ ਘੱਟੋ ਘੱਟ ਇਹਨੂੰ 50 ਲੀਟਰ ਪਾਣੀ ਰੋਜ਼ ਦਾ ਪਿਆਉਣਾ ਹੀ ਪਿਆਉਣਾ ਗਰਮੀ 'ਚ ਤਾਂ। ਜੇ 60-70 ਵੀ ਪੀ ਜਾਂਦਾ ਤਾਂ ਚੰਗੀ ਗੱਲ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਮੈਂ ਤਾਂ ਤਕਰੀਬਨ ਗਰਮੀ ਸਰਦੀ ਇਹਨੂੰ ਸ਼ੱਕਰ ਵੇਸਣ ਥੋੜ੍ਹਾ ਥੋੜ੍ਹਾ ਪਾਉਣਾ, ਉਹਦਾ ਇਹਨੂੰ ਸਵਾਦ ਆਉਂਦਾ।
ਹਾਂਜੀ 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 ਹਾਂਜੀ।
ਤੇ ਸਵਾਦ ਦਾ ਮਾਰਾ ਜਿਵੇਂ ਮੋਟਰ 'ਚੋਂ ਕੱਢੋ ਤਾਜ਼ਾ ਪਾਣੀ ਤਾਜ਼ਾ, ਉਹ ਨਿੱਘਾ ਆਉਂਦਾ।
ਹਾਂ ਬਿਲਕੁਲ ਜੀ,
ਤੇ ਉਹ ਇਹਨੂੰ ਠੰਡਾ ਪਾਣੀ ਬਿਲਕੁਲ ਗੜੇ ਵਰਗਾ ਨਾ ਪਿਓ, ਨਿੱਘਾ ਪਾਣੀ ਪਿਓ।
ਸਹੀ ਹੈ ਜੀ।
ਥੋੜ੍ਹਾ ਜਿਹਾ ਵਿੱਚ ਵੇਸਣ ਪਾ ਦਿਓ, ਥੋੜ੍ਹੀ ਸ਼ੱਕਰ, ਉਹ ਸਵਾਦ ਦਾ ਮਾਰਾ ਸਾਰਾ 20-25 ਲੀਟਰ ਵਾਲੀ ਬਾਲਟੀ ਪੀ ਜਾਂਦਾ।
ਪੀ ਜਾਂਦਾ ਬਿਲਕੁਲ।
ਤੇ ਉਹੋ ਜਿਹੀਆਂ 3 ਦਿਨ ਦੇ ਵਿੱਚ ਪਿਆਈ ਦੀਆਂ।
ਹਾਂਜੀ ਹਾਂਜੀ ਹਾਂਜੀ।
ਤੇ ਦਾਣਾ ਸੀਜ਼ਨਲ ਹੁੰਦਾ, ਜਿਵੇਂ ਹੁਣ ਇਹਦੀ ਸੋਇਆਬੀਨ ਦਾ, ਮੈਂ ਸੋਇਆਬੀਨ ਦੀ ਚੂਰੀ ਹੈ, ਚੋਕਰ ਪੈ ਜਾਂਦਾ ਵਿੱਚ, ਬਾਜਰਾ ਪਾ ਦਈਦਾ ਤੇ ਜੌਂ ਵੀ ਪਾਉਣਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਜੌਂ ਮੈਂ 12 ਮਹੀਨੇ 30 ਦਿਨ ਪਾਉਣਾ, ਘੋੜੇ ਨੂੰ ਸੂਟ ਕਰਦੇ ਆ।
ਸਹੀ ਹੈ, ਸਹੀ ਹੈ ਜੀ।
ਹਾਂਜੀ,
ਤੇ ਬਾਕੀ ਸੰਧੂ ਸਾਹਿਬ ਉਹ ਤਾਂ ਮੈਂ ਦੱਸ ਹੀ ਦਿੱਤਾ ਐਡਰੈਸ ਤਾਂ ਜੀ ਇਹਨਾਂ ਨੂੰ ਆਪਣਾ, ਤੇ ਮੋਬਾਈਲ ਨੰਬਰ ਇੱਕ ਵਾਰੀ ਦੱਸ ਦਿਓ ਜੀ, ਆਪਾਂ ਪਾ ਵੀ ਦੇਵਾਂਗੇ ਥੱਲੇ ਨੈੱਟ ਤੇ, ਕੋਈ ਦਿੱਕਤ ਨਹੀਂ।
ਮੇਰਾ ਹੈਗਾ ਜੀ 84270 13650।
ਤੇ ਕਿਸੇ ਨੇ ਕੋਈ ਨੌਲੇਜ ਲੈਣੀ ਹੋਵੇ ਤੇ ਜਾਂ ਕੋਈ ਮੀਟਿੰਗ ਵਾਸਤੇ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ ਸੰਧੂ ਸਾਹਿਬ ਨਾਲ। ਤੇ ਬਹੁਤ ਬਹੁਤ ਸੰਧੂ ਸਾਹਿਬ ਧੰਨਵਾਦ ਤੁਹਾਡਾ, ਤੁਸੀਂ ਸਮਾਂ ਦਿੱਤਾ ਜੀ।
ਬੜੀ ਮਿਹਰਬਾਨੀ, ਬੜੀ ਮਿਹਰਬਾਨੀ ਤੁਸੀਂ ਟਾਈਮ ਕੱਢਿਆ।
ਤੇ ਇਹੋ ਜਿਹਾ ਜਾਨਵਰ ਹਰੇਕ ਦੇ ਘਰੇ ਹੋਣਾ ਚਾਹੀਦਾ ਜੀ।
ਜਿਹੜਾ ਰਾਈਡ ਕਰਦਾ ਨਾ ਜੀ ਘੋੜਾ, ਜਿਹੜਾ ਸਵਾਰੀ ਕਰਦਾ ਬੱਚਾ, ਇੱਕ ਤਾਂ ਉਹ ਮੋਬਾਈਲ ਤੋਂ ਪਿੱਛੇ ਹਟੂਗਾ, ਟੀਵੀ ਤੋਂ ਪਿੱਛੇ ਹਟੂਗਾ, ਫਿਰ ਉਹਦਾ ਜਿਹੜਾ ਮੋਟਾਪਾ ਹੈ, ਮੋਟਾਪਾ ਉਹਦਾ ਘਟੂਗਾ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਬਿਲਕੁਲ ਘਟਦਾ। ਹਾਂਜੀ ਹਾਂਜੀ।
ਠੀਕ ਆ, ਮੈਂ ਤਾਂ ਫਿਰ ਹੁਣ 50 ਸਾਲ ਦਾ ਹੋਣ ਲੱਗਿਆ, ਮੇਰੀ ਏਜ ਮੇਰੀ ਡਿਫਰੈਂਟ ਹੈ, ਬਟ ਜਿਹੜੇ ਨੌਜਵਾਨ ਮੁੰਡੇ ਹੈ, ਨੌਜਵਾਨ ਮੁੰਡੇ ਜਿਵੇਂ ਪੂਰੇ ਫਿਜ਼ੀਕਲੀ ਫਿੱਟ, ਫਿਰ ਜਦੋਂ ਬੰਦਾ ਘੋੜੇ 'ਤੇ ਚੜ੍ਹਦਾ ਉਹਨੂੰ ਕਹਿਣਾ ਤਾਂ ਨਹੀਂ ਚਾਹੀਦਾ, ਇਹ ਜਿਵੇਂ ਇੱਕ ਕਿਸਮ ਦਾ ਨਸ਼ਾ ਹੋ ਜਾਂਦਾ, ਉੱਤੇ ਚੜ੍ਹ ਕੇ ਹੀ ਬੰਦੇ ਨੂੰ ਨਸ਼ਾ ਹੀ ਵੱਖਰਾ ਹੈ ਘੋੜੇ 'ਤੇ ਚੜ੍ਹਨ ਦਾ।
ਹਾਂਜੀ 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 ਹਾਂਜੀ। ਲੱਗਦੇ ਨਹੀਂ। ਹਾਂਜੀ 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 ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂ, ਸਹੀ ਹੈ ਜੀ।
ਤਾਂ ਉਹਦੇ ਨਾਲ ਬੰਦਾ ਖੁਸ਼ ਰਹਿੰਦਾ ਤੇ ਅੱਜ ਦੀ ਰੇਟ ਦੇ ਵਿੱਚ ਤੁਹਾਡੇ ਕੋਲ ਪੈਸਾ ਜਿੰਨਾ ਮਰਜ਼ੀ ਹੋਵੇ, ਖੁਸ਼ੀ ਨਹੀਂ ਤੁਸੀਂ ਖਰੀਦ ਸਕਦੇ।
ਖੁਸ਼ੀ ਨਹੀਂ ਖਰੀਦ ਸਕਦੇ, ਬਿਲਕੁਲ ਸਹੀ ਗੱਲ ਹੈ।
ਇਹ ਘੋੜਾ ਇਹੋ ਜਿਹੀ ਚੀਜ਼ ਆ, ਸਾਰਾ ਪਰਿਵਾਰ ਹੀ ਪਾਲਦਾ, ਇਹਨੂੰ ਸਾਰਾ ਪਰਿਵਾਰ ਪਾਲਦਾ।
ਪਾਲਦਾ ਜੀ, ਬਿਲਕੁਲ ਪਾਲਦਾ।
ਫਿਰ ਇਹ ਹਿਣਕਦਾ, ਤੁਸੀਂ ਪੈਰ 'ਚ ਚੱਪਲ ਪਾਈ ਨਹੀਂ, ਇਹਨੂੰ ਬਹੁਤ ਦੂਰ ਤਾਈਂ ਸੁਣਦਾ।
ਹਾਂ, ਸੁਣਦਾ ਜੀ।
ਇਹ ਅੱਗੋਂ ਹਿਣਕਦਾ, ਕੋਈ ਘਰੇ ਆਵੇ ਤਾਂ ਵੀ ਹਿਣਕ ਕੇ ਦੱਸਦਾ, ਜੇ ਇਹਨੂੰ ਤੇਹ ਲੱਗੀ ਹੈ ਤਾਂ ਵੀ ਹਿਣਕ ਕੇ ਦੱਸੂਗਾ।
ਨਹੀਂ, ਸਹੀ ਗੱਲ ਹੈ,
ਤੇ ਇਹ ਸਾਰਾ ਦਿਨ ਜੀ ਲਵਾਉਂਦਾ, ਖੁਸ਼ ਰੱਖਦਾ ਸਾਰੀ ਫੈਮਿਲੀ ਨੂੰ।
ਬਿਲਕੁਲ ਜੀ। ਤੇ ਤੁਸੀਂ ਇਸ ਤੇ ਮਤਲਬ ਕਿੰਨੀ ਕੁ ਕਰੀ ਹੈ ਜੀ ਰਾਈਡਿੰਗ? ਕੋਈ ਜ਼ਿਆਦਾ ਲੰਬਾ ਸਫ਼ਰ ਕਿੰਨਾ ਕੱਢਿਆ ਹੋਊਗਾ ਜੀ?
ਦੇਖੋ, ਇੱਥੋਂ ਆਪਣਾ ਜਿਹੜੀ ਤੱਪੇ ਤੋਂ ਅਬੁਲ ਖਾਣੇ ਨੂੰ ਜਾਂਦੀ ਹੈ ਕੱਸੀ ਖੱਬੇ ਮੁੜ ਕੇ, ਉਹ ਕੱਚਾ ਕੱਚਾ, ਉਹ ਮੇਰੇ ਖਿਆਲ ਕੋਈ 15-16 ਕਿਲੋਮੀਟਰ ਤਾਈਂ ਜਾਂਦੀ ਹੈ ਕੱਚੀ।
ਹਾਂਜੀ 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 ਹਾਂਜੀ, ਆਰਾਮ ਨਾਲ, ਹਾਂਜੀ, ਆਰਾਮ ਨਾਲ।
ਮੈਂ ਉਹ ਉੱਥੋਂ ਤਾਈਂ ਜਾ ਕੇ ਵੀ ਮੁੜਿਆ ਹੋਇਆ ਇਸ 'ਤੇ।
ਨਹੀਂ, ਬਹੁਤ
ਵੈਸੇ ਮੇਰੀ ਹੁੰਦੀ ਹੈ ਕੋਸ਼ਿਸ਼ ਵੀ 15 ਕਿਲੋਮੀਟਰ ਜਦੋਂ ਰਾਈਡ ਕਰੀਏ ਮੈਂ ਕਰਦਾ ਹੀ ਹਾਂ।
ਨਹੀਂ, ਸਹੀ ਹੈ ਜੀ,
ਘੋੜੇ ਨੂੰ ਫਰਕ ਨਹੀਂ ਪੈਂਦਾ, ਸੇਵਾ ਹੁੰਦੀ ਹੋਵੇ ਤਾਂ 14-15 ਕਿਲੋਮੀਟਰ ਘੋੜੇ ਵਾਸਤੇ ਕੁਛ ਵੀ ਨਹੀਂ।
ਨਹੀਂ, ਸਹੀ ਗੱਲ ਹੈ ਜੀ।
ਹਾਂਜੀ।
ਤੇ ਮੈਂ ਤਾਂ ਬਾਕੀ ਮੈਨੂੰ ਤਾਂ ਇਸ ਗੱਲ ਦੀ ਖੁਸ਼ੀ ਸੀ ਵੀ ਬਾਈ ਜੀ ਤੁਸੀਂ ਵੇਖੋ ਵੀ ਬਾਹਰਲੇ ਮੁਲਕ ਤੋਂ ਆ ਕੇ ਇੱਥੇ ਖੇਤੀ ਕਰ ਰਹੇ ਨੇ, ਮਤਲਬ ਜਾਨਵਰ ਰੱਖੇ ਹੋਏ ਨੇ, ਇਦੋਂ ਵਧੀਆ ਖੁਸ਼ੀ ਦੀ ਗੱਲ ਕੀ ਹੋਊਗੀ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ, ਤੇ ਉਮੀਦ ਹੈ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਜਾ, ਲੈ ਜਾ। ਘੋੜਾ ਪੂਰਾ।
ਖੂਬਸੂਰਤ ਨਜ਼ਾਰਾ, ਪ੍ਰੋਪਰ ਹਾਈਟ, ਵਾਹ ਵੀ ਵਾਹ।
ਕੀ ਗੱਲ ਹੈ? ਆ ਜਾ ਬੇਟਾ, ਆ ਜਾ, ਆ ਜਾ, ਆ ਜਾ, ਆ ਜਾ, ਬਸ।